ਹਾਂਜੀ, ਜਿੱਦਾਂ ਕਿ ਤੁਸੀਂ ਟਾਈਟਲ ਵਿੱਚ ਵੇਖਿਆ, ਇਹ ਲੜਕੀ ਨੇ ਆਪਣੇ ਹੀ ਸਕੇ ਭਰਾ, ਛੋਟੇ ਭਰਾ ਨੂੰ ਕਰ ਦਿੱਤਾ ਹੈ ਚੈਲੰਜ। ਹੁਣ ਕਰ ਰਹੀ ਹੈ ਖੂਬ ਤਿਆਰੀ। ਤੇ ਅੱਜ ਇਹਨਾਂ ਬੱਚਿਆਂ ਦੀ ਚੱਲ ਰਹੀ ਹੈ ਵੇਟ ਟ੍ਰੇਨਿੰਗ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਹਿਲਾਂ ਅਸੀਂ ਦੱਸਦੇ ਹਾਂ ਕਿ ਵੀਰਵਾਰ ਨੂੰ ਇਹ ਬੱਚੇ ਆਪਣੀ ਵੇਟ ਟ੍ਰੇਨਿੰਗ ਲਾਉਂਦੇ ਹਨ। ਪਰ ਜੋ ਪਹਿਲਾ ਕਲਿੱਪ ਬੱਚੇ ਦੀ ਤੁਸੀਂ ਦੇਖ ਚੁੱਕੇ ਹੋ, ਉਹ ਵੇਟ ਟ੍ਰੇਨਿੰਗ ਤੋਂ ਲਾਉਣ ਤੋਂ ਬਾਅਦ ਦੀ ਹੈ, ਕਿਉਂਕਿ ਜਦੋਂ ਚੈਲੰਜ ਕੀਤਾ ਹੋਵੇ ਤਾਂ ਗੱਲ ਤੇ ਤਾਂ ਖਰੇ ਉਤਰਨਾ ਹੀ ਪੈਂਦਾ ਹੈ। ਤਾਂ ਫਿਰ ਉਹ ਬੱਚੀ ਵੇਟ ਟ੍ਰੇਨਿੰਗ ਲਾ ਕੇ ਉਸ ਤੋਂ ਬਾਅਦ ਵੀ ਉਸਨੇ ਕੁਛ ਟਾਈਮ ਪੰਚਿੰਗ ਪੈਡ ਕੀਤੀ, ਫਿਰ ਉਸ ਤੋਂ ਬਾਅਦ ਪੰਚਿੰਗ ਬੈਗ ਕੀਤਾ ਅਤੇ ਉਸਦੇ ਬ੍ਰਦਰ ਨੇ ਵੀ ਸ਼ੈਡੋ ਬਾਕਸਿੰਗ ਵਗੈਰਾ ਜਾਂ ਫਿਰ ਪੈਡ ਵਗੈਰਾ ਕੀਤੀ ਸੀ। ਅਤੇ ਇੱਕ ਇਹ ਗੱਲ ਆ ਕਿ ਸਾਡੇ ਕੋਲ ਹਜੇ ਜਿੰਮ ਵਾਸਤੇ ਪ੍ਰੋਪਰ ਮਸ਼ੀਨਾਂ ਨਹੀਂ ਹੈਗੀਆਂ। ਬਾਕੀ ਕਹਿੰਦੇ ਹੁੰਦੇ, ਜਿੱਥੇ ਚਾਹ ਅਤੇ ਉੱਥੇ ਰਾਹ। ਅਸੀਂ ਬਸ ਜੁਗਾੜ ਕਰਕੇ ਹੀ ਇਹ ਜਿੰਮ ਬਣਾ ਰੱਖੀ ਹੈ, ਕਿਉਂਕਿ ਸਾਡੇ ਕੋਲ ਜਿੰਨਾ ਕੁ ਸਮਾਨ ਉਹਨੂੰ ਪ੍ਰੋਪਰ ਅਸੀਂ ਵਰਤੋਂ ਵਿੱਚ ਲੈ ਕੇ ਆ ਰਹੇ ਹਾਂ। ਸਾਨੂੰ ਪਤਾ ਕਿ ਸਾਡੇ ਕੋਲ ਪ੍ਰੋਪਰ ਸੈੱਟ ਲਾਉਣ ਵਾਸਤੇ ਮਸ਼ੀਨਾਂ ਹੈ ਨਹੀਂ, ਪ੍ਰੋਪਰ ਵੇਟ ਹੈ ਨਹੀਂ, ਪਰ ਫਿਰ ਵੀ ਅਸੀਂ ਐਡਜਸਟਮੈਂਟ ਕਰਦੇ ਹਾਂ ਕਿ ਕਿਸੇ ਵੀ ਹਿਸਾਬ ਨਾਲ ਜਿਹੜਾ ਹੈਗਾ ਸਾਡਾ ਜੋ ਵੀਰਵਾਰ ਦਾ ਵੇਟ ਟ੍ਰੇਨਿੰਗ ਵਾਲਾ ਦਿਨ ਆ, ਉਹ ਖਾਲੀ ਨਾ ਜਾਵੇ। ਜਾਂ ਫਿਰ ਕਈ ਵਾਰ ਸਾਡਾ ਜਿਹੜਾ ਦੂਜਾ ਗਰਾਊਂਡ ਹੈਗਾ, ਪੁਰਾਣਾ ਗਰਾਊਂਡ, ਅਤੇ ਉਹਦੇ ਵਿੱਚ ਚਲੇ ਜਾਂਦੇ ਹਾਂ, ਉੱਥੇ ਕੁਛ ਹੱਦ ਤੱਕ ਵੇਟ ਮਸ਼ੀਨਾਂ ਹੈਗੀਆਂ, ਪਰ ਉੱਥੇ ਥੋੜ੍ਹੀ ਦਿੱਕਤ ਆ ਰਹੀ ਆ, ਕੁਛ ਇਸ਼ੂ ਹਨ, ਤਾਂ ਕਰਕੇ ਅਸੀਂ ਉੱਧਰਲੇ ਪਾਸੇ ਘੱਟ ਜਾਂਦੇ ਹਾਂ। ਉੱਥੇ ਕੁਛ ਕਮੀਆਂ ਹਨ, ਉਹ ਅਸੀਂ ਜਲਦੀ ਹੀ ਪੂਰੀਆਂ ਕਰ ਲਾਂਗੇ ਅਤੇ ਫਿਰ ਅਸੀਂ ਉੱਧਰਲਾ ਗਰਾਊਂਡ ਵੀ ਸ਼ੁਰੂ ਕਰ ਲਾਂਗੇ। ਅਤੇ ਤਦ ਤੱਕ ਦੇ ਲਈ ਅਸੀਂ ਫਿਲਹਾਲ ਇੱਧਰਲਾ ਜੋ ਜੀਕੇ ਯੋਗਾ ਸੈਂਟਰ ਵਾਲਾ ਗਰਾਊਂਡ ਆ, ਅਸੀਂ ਇੱਧਰਲੇ ਪਾਸੇ ਹੀ ਲਗਾਤਾਰਤਾ ਬੰਨ੍ਹੀ ਹੋਈ ਆ। ਅਤੇ ਇੱਥੇ ਸਾਰੇ ਬੱਚੇ ਬਹੁਤ ਹੀ ਮਿਹਨਤੀ ਆ, ਕਿਉਂਕਿ ਜੂਨ ਦਾ ਮਹੀਨਾ, ਚਲੋ ਅੱਜ ਮੀਂਹ ਪੈ ਗਿਆ, ਠੰਡ ਹੋ ਗਈ, ਨਹੀਂ ਇਸ ਤੋਂ ਪਹਿਲਾਂ ਤੁਹਾਨੂੰ ਪਤਾ ਵੀ ਅੱਗ ਵਰ ਰਹੀ ਸੀਗੀ ਇੰਨੀ। ਆਹ ਜੋ ਬੱਚਾ ਤੁਹਾਨੂੰ ਦੱਸਾਂ, ਇਹ ਜੋ ਬੱਚਾ ਇਹ ਪਿੰਡ ਖਿਓ ਵਾਲੀ ਦਾ, 18 ਕਿਲੋਮੀਟਰ ਦੂਰ ਆ ਸਾਡੇ ਤੋਂ। ਇਹਨੇ ਉੱਧਰੋਂ ਆਪਦੇ ਖਿਓ ਵਾਲੀ ਤੋਂ 3:15 ਵਾਲੀ ਬੱਸ 'ਤੇ ਚੜ੍ਹਨਾ ਹੁੰਦਾ ਅਤੇ ਗਿੱਦੜਬਾਹੇ 4:30 ਤੋਂ ਪਹਿਲਾਂ ਪਹਿਲਾਂ ਆ ਜਾਂਦਾ ਅਤੇ 5 ਵਜੇ ਟ੍ਰੇਨਿੰਗ ਸ਼ੁਰੂ ਹੁੰਦੀ ਆ। ਦੇਖੋ, ਇੰਨੀ ਲੋ ਹੁੰਦੀ ਆ ਬੱਸ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਇਹ ਬੱਚਾ ਘਰੇ ਨਹੀਂ ਰਹਿੰਦਾ ਹੈਗਾ।
ਕਹਿੰਦੇ ਨਾ ਉਹ ਜਿਨ੍ਹਾਂ ਨੇ ਉੱਗਰਨਾ ਹੁੰਦਾ, ਉਹ ਸੀਨਾ ਪਾੜ ਕੇ ਪਾੜ ਕੇ ਪੱਥਰਾਂ ਦਾ ਵੀ ਉੱਗਰ ਜਾਂਦੇ ਹੁੰਦੇ ਹੈ ਨਾ। ਇਹ ਉਹ ਇਹੋ ਜਿਹੇ ਲੋਕ ਹੁੰਦੇ ਆ ਜੀ ਉਹ। ਨਹੀਂ, ਕਈ ਲੋਕ ਤਾਂ ਘਰੇ ਬੈਠੇ ਐਕਸਕਿਊਜ਼ ਬਹਾਨੇ ਘੜੀ ਜਾਂਦੇ ਹੁੰਦੇ ਆ। ਅਤੇ ਮੇਰੇ ਕੋਲ ਲਗਭਗ 12 ਤੋਂ 15 ਜਵਾਕ ਰਹਿੰਦੇ ਆ, ਕਦੇ 20 ਵੀ ਹੋ ਜਾਂਦੇ ਆ। ਹੁਣ ਦੇਖਿਓ ਆਹ ਜੁਲਾਈ, ਅਗਸਤ, ਸਤੰਬਰ, ਇਹਦੇ ਵਿੱਚ ਮੇਰੇ ਕੋਲ 25-30 ਜਵਾਕ ਹੋਣਗੇ। ਪਰ ਮੈਂ ਕੋਈ ਬਾਹਲਾ ਵਧੀਆ ਨਹੀਂ ਸਮਝਦਾ, ਉਹ ਸਾਰੇ ਬਰਸਾਤੀ ਡੱਡੂ ਹੁੰਦੇ ਜੀ। ਇਹ ਬੱਚੇ ਉਹ ਆ ਜਿਹੜੇ ਸਿਆਲਾਂ ਦੀ ਜਿਹੜੀ ਧੁੰਦ ਹੁੰਦੀ ਆ, ਉਹਦੇ ਵਿੱਚ ਵੀ ਮੇਰੇ ਕੋਲ ਆਉਂਦੇ ਰਹੇ ਆ, ਅਤੇ ਹੁਣ ਤਿੱਖੜ ਜਿਹੜੀਆਂ ਲੋਆਂ ਵਰ ਰਹੀਆਂ, ਇਹਦੇ ਵਿੱਚ ਵੀ ਮੇਰੇ ਕੋਲ ਆ ਰਹੇ ਆ। ਇਹ ਬੱਚੇ ਮੇਰੇ ਲਈ ਰੌਕਸ, ਚਟਾਨਾਂ ਨੇ। ਬਹੁਤ ਮਿਹਨਤੀ ਬੱਚੇ ਨੇ ਇਹ, ਅਤੇ ਰੱਬ ਇਹਨਾਂ ਦੀ ਮਿਹਨਤ ਨੂੰ ਰੰਗ ਲਾਵੇ। ਇਹ ਲਗਾਤਾਰ ਇੱਦਾਂ ਹੀ ਇਸ ਅਖਾੜੇ ਨਾਲ ਜੁੜੇ ਰਹਿਣ ਅਤੇ ਇੱਦਾਂ ਹੀ ਅਸੀਂ ਵੱਧ ਤੋਂ ਵੱਧ ਬੱਚਿਆਂ ਦੇ ਰਾਹੀਂ ਤਰੱਕੀਆਂ ਹਾਸਲ ਕਰੀਏ, ਕਿਉਂਕਿ ਇੱਕ ਕੋਚ ਦੇ ਲਈ ਸਭ ਤੋਂ ਵੱਡੀ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਉਹਦਾ ਸਿਖਾਇਆ ਹੋਇਆ ਕੋਈ ਵਿਦਿਆਰਥੀ ਜਿੱਤਦਾ, ਜਿੱਤੇ ਹੋਏ ਮੈਡਲ ਨੂੰ ਚੁੰਮਦਾ ਅਤੇ ਮੈਡਲ ਨੂੰ ਸਾਡੇ ਗਲ 'ਚ ਪਾ ਦਿੰਦਾ ਖੁਸ਼ੀ ਨਾਲ। ਕੋਚ ਦਾ ਬਹੁਤ ਖੁਸ਼ੀ ਵਾਲਾ ਪਲ ਹੁੰਦਾ ਉਹ, ਕਿਉਂਕਿ ਇੱਕ ਕੋਚ ਜੇ ਪੰਜ ਬੌਕਸਰ, ਪੰਜ ਖਿਡਾਰੀ ਤਿਆਰ ਕਰਦਾ, ਕਿਸੇ ਵੀ ਗੇਮ ਦਾ ਲਾ ਲਓ, ਉਹਦੇ ਜੇ ਪੰਜਾਂ ਦੇ ਵਿੱਚੋਂ ਦੋ ਬੌਕਸਰ ਜਾਂ ਤਿੰਨ ਬੌਕਸਰ ਹਾਰ ਗਏ, ਤਾਂ ਸ਼ਾਇਦ ਉਹ ਜਿਹੜੇ ਬੌਕਸਰ ਆ, ਉਹਨਾਂ ਨੂੰ ਤਾਂ ਇਕੱਲਿਆਂ ਇਕੱਲਿਆਂ ਨੂੰ ਇੱਕ ਵਾਰ ਮਹਿਸੂਸ ਹੋਇਆ ਹੋਊਗਾ ਅਸੀਂ ਹਾਰ ਗਏ, ਕੋਈ ਗੱਲ ਨਹੀਂ, ਅਸੀਂ ਹਾਰ ਗਏ। ਅਸੀਂ ਵੀ ਹਾਰਾਂ ਜਿੱਤ ਨੂੰ ਇੰਨਾ ਜ਼ਿਆਦਾ ਨਹੀਂ ਮੰਨਦੇ, ਸਾਨੂੰ ਪਤਾ ਵੀ ਜੇ ਹਾਰਨਗੇ ਫੇਰ ਹੀ ਅੱਗੇ ਜਾਣਗੇ। ਪਰ ਇੱਕ ਕੋਚ ਪਤਾ ਨਹੀਂ ਕਿਸ ਹਿਸਾਬ ਨਾਲ ਐਡਜਸਟ ਕਰਦਾ ਕਿ ਉਹਦੇ ਜੇ ਦੋ ਬੱਚੇ ਹਾਰੇ ਆ, ਉਹ ਬੱਚਾ ਤਾਂ ਇੱਕ ਇੱਕ ਵਾਰੀ ਹਾਰਿਆ, ਪਰ ਜਿਹੜਾ ਕੋਚ ਆ ਉਹ ਓਨੇ ਵਾਰੀ ਹਾਰ ਗਿਆ। ਜੇ ਉਹਦੇ ਤਿੰਨ ਬੱਚੇ ਹਾਰੇ ਆ ਤਾਂ ਕੋਚ ਤਿੰਨ ਵਾਰੀ ਹਾਰ ਗਿਆ। ਬਸ ਕੋਚ ਇੱਕ ਅਜਿਹਾ ਨਿਵੇਕਲਾ ਜਿਹਾ ਰਿਸ਼ਤਾ ਕਿ ਉਹਨੂੰ ਟੁੱਟ ਟੁੱਟ ਕੇ ਫੇਰ ਖੜ੍ਹੇ ਹੋਣਾ ਪੈਂਦਾ, ਕਿਉਂਕਿ ਜੇ ਕੋਚ ਟੁੱਟ ਕੇ ਬੈਠ ਜੂਗਾ ਤਾਂ ਬੱਚਿਆਂ ਨੂੰ ਕੀ ਸਿਖਾਊਗਾ? ਇਹ ਸਪੀਚ ਦੇਣ ਦਾ ਕੋਈ ਬਾਹਲਾ ਮਕਸਦ ਨਹੀਂ ਸੀ, ਪਰ ਇੱਕ ਐਪਰੀਸ਼ੀਏਸ਼ਨ ਬੱਚਿਆਂ ਦੇ ਲਈ ਵੀ ਜ਼ਰੂਰੀ ਆ, ਅਤੇ ਕੋਈ ਹੋਰ ਵੀ ਮੇਰੇ ਭੈਣ ਭਰਾ ਜਿਹੜੇ ਸੁਣਦੇ ਹੁੰਦੇ ਆ, ਉਹਨਾਂ ਨੂੰ ਪਤਾ ਲੱਗ ਜੇ ਕਿ ਕੋਚ ਬਣਨਾ ਕੋਈ ਸੌਖਾ ਨਹੀਂ ਹੁੰਦਾ। ਕੋਚ ਬਣਨ ਦੇ ਲਈ ਕਾਫੀ ਕੁਛ ਗਵਾਉਣਾ ਪੈਂਦਾ। ਇੱਕ ਆਹ ਛੋਟਾ ਜਿਹਾ ਬੱਚਾ ਜੋ ਇਹ 2.5 ਸਾਲ ਦਾ ਬੱਚਾ ਹੈਗਾ ਤੁਹਾਡੇ ਸਾਹਮਣੇ, ਜਿਹੜਾ ਕੋਣ ਚੱਕ ਚੱਕ ਕੇ ਭੱਜ ਰਿਹਾ। ਅਸੀਂ ਇਹਨੂੰ ਕੋਈ ਬੌਕਸਰ ਨਹੀਂ ਬਣਾ ਰਹੇ, ਸਾਨੂੰ ਸਿਰਫ ਐਂ ਆ ਕਿ ਗਰਾਊਂਡ ਨਾਲ ਜੁੜ ਜੇ। ਗੇਮ ਕੋਈ ਵੀ ਕਰੇ, ਇਹਦੀ ਆਪਦੀ ਇੱਛਾ ਹੈ, ਆਪਦੀ ਇੱਛਾ। ਅਤੇ ਆਹ ਦੇਖੋ ਬੱਚਿਆਂ ਦਾ ਤੁਹਾਨੂੰ ਇੱਕ ਵਾਰੀ ਫਿਰ ਲਾਸਟ ਵਿਊ ਵਿਖਾ ਰਹੇ ਆ। ਮਿਹਨਤ ਕਰ ਰਹੇ ਆ, ਜਿੰਮ ਲਗਾ ਰਹੇ ਆ, ਅੱਜ ਵੇਟ ਟ੍ਰੇਨਿੰਗ ਕਰ ਰਹੇ ਆ। ਅਤੇ ਚਲੋ ਜੀ, ਆਗਿਆ ਦਿਓ, ਧੰਨਵਾਦ।